ਜਨਤਾ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਇਸ ਟਾਈਮ ਆਪਾਂ ਖੜੇ ਹਾਂ ਘੱਗਾ ਜਿੱਥੇ ਮੇਨ ਰੋਡ ਤੇ, ਜਿੱਥੇ ਕਿ ਅੱਜ ਕਾਫੀ ਮੁੱਦਿਆਂ ਨੂੰ ਲੈ ਕੇ ਜਥੇਬੰਦੀਆਂ ਨੇ ਅੱਜ ਇੱਥੇ ਧਰਨਾ ਲਗਾਇਆ ਹੋਇਆ। ਜੋ ਹਲ ਸਾਡੇ ਹਲਕੇ ਦੀ ਜੋ ਸੜਕਾਂ ਨੇ, ਉਹਨਾਂ ਦਾ ਬਿਲਕੁਲ ਹੀ ਬੱਤਰ ਜੋ ਹਾਲ ਹੋ ਚੁੱਕਿਆ ਏ ਵੀ ਉਹਨਾਂ ਨੂੰ ਸੜਕਾਂ ਨੂੰ ਸਹੀ ਢੰਗ ਨਾਲ ਅ, ਵਿ- ਉਹਨਾਂ ਸੜਕਾਂ ਦਾ ਵਿਕਾਸ ਕਰਨ ਕਰਕੇ ਅੱਜ ਇੱਥੇ ਧਰਨਾ ਲਗਾਇਆ ਹੋਇਆ ਕਿ ਸਰਕਾਰਾਂ ਸਾਡੀਆਂ ਮੰਗਾਂ ਜੋ ਪੂਰੀਆਂ ਕਰੇ, ਵੀ ਨਹੀਂ ਜਦ ਤੱਕ ਅਸੀਂ ਇੱਥੇ ਧਰਨਾ ਹੀ ਲਗਾ ਕੇ ਰੱਖਾਂਗੇ। ਵੀ ਬਾਕੀ ਦੀ ਜੋ ਜਾਣਕਾਰੀ ਹੈ, ਇੱਥੇ ਜੋ ਜਥੇਬੰਦੀਆਂ ਦੇ ਪ੍ਰਧਾਨ ਹੈ, ਆਪਾਂ ਉਹਨਾਂ ਤੋਂ ਲਵਾਂਗੇ। ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਸੁਖਵੀਰ ਕੌਰ ਹੈ।
ਠੀਕ ਹੈ, ਜੋ ਇੱਥੇ ਅੱਜ ਧਰਨਾ ਲਗਾਇਆ ਗਿਆ ਮੈਡਮ, ਉਹਦੇ ਕੀ ਕਾਰਨ ਹੈ ਧਰਨਾ ਲਗਾਉਣ ਦੇ?
ਉਸ ਦਾ ਮੇਨ ਕਾਰਨ ਇਹ ਹੈ ਕਿ ਰੋਡ ਦਾ ਬਹੁਤ ਕੰਮ ਖਰਾਬ ਹੈ। ਤੁਸੀਂ ਦੇਖਿਆ ਹੋਣਾ ਜਿਹੜੀ ਘੱਗੇ ਤੋਂ ਬਾਹਮਣ ਮਾਜਰਾ ਜਾ ਰਿਹਾ ਰੋਡ ਨਾ, ਇਹਦੇ ਵਿੱਚ ਬਹੁਤ ਪ੍ਰੋਬਲਮ ਹੈ ਕਿ ਰੋਡ ਸਾਰਾ ਟੁੱਟਿਆ ਹੋਇਆ। ਘੱਟੋ ਘੱਟ ਇੰਨੀਆਂ ਸਰਕਾਰਾਂ ਬਣ ਚੁੱਕੀਆਂ, ਕਿਸੇ ਸਰਕਾਰ ਨੇ ਹੁਣ ਤੱਕ ਕੋਈ ਮੁੱਦਾ ਨਹੀਂ ਚੱਕਿਆ ਇਸ ਇਹਦਾ ਰੋਡ ਦਾ, ਤੇ ਉਹਦੇ ਲਈ ਬੱਚਿਆਂ ਨੂੰ ਡੇਲੀ ਜਿਹੜੀ ਆਵਾਜਾਈ ਹੈ, ਲੋਕਾਂ ਨੂੰ ਆਉਣ 'ਚ ਬਹੁਤ ਪ੍ਰੋਬਲਮਸ ਹੋ ਰਹੀਆਂ। ਇਹਦੇ ਕਾਰਨ ਰੋਡ ਦੀ ਅਸੀਂ ਇਹੀ ਸਾਡੀ ਮੰਗ ਹੈ ਵੀ ਰੋਡ ਜਲਦੀ ਜਲਦੀ ਬਣਾਇਆ ਜਾਵੇ ਸਾਡਾ।
ਤੋਂ ਇਹੀ ਮੰਗ ਕਰਦਾ ਕਿ ਇਹ ਰੋਡ ਸਾਡੀ ਜਲਦੀ ਤੋਂ ਜਲਦੀ ਬਣਾਈ ਜਾਵੇ, ਕਿਉਂਕਿ ਜਦੋਂ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਉਸ ਤੋਂ ਬਾਅਦ ਤਾਂ ਸਰਕਾਰ ਨੂੰ ਬਣਾਉਣ ਦਾ ਸਾਨੂੰ ਵੀ ਪਛਤਾਵਾ ਹੋਊਗਾ, ਸਰਕਾਰ ਉਸ ਤੋਂ ਵੱਧ ਪਛਤਾਊਗੀ ਤੇ ਸਾਡਾ ਸੰਘਰਸ਼ ਹੋਰ ਲੰਬਾ ਹੋ ਜਾਊਗਾ ਉਹ। ਤੇ ਹੋਰ ਫਿਰ ਇਹ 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 ਇਕੱਲਾ ਸਿਰਫ ਇਹ ਨੌ ਫੁੱਟੀ ਰੋਡ ਬਣਾ ਕੇ ਨਹੀਂ, ਇਹਦੇ ਉੱਪਰ ਸ਼ੈਲਰ ਵੀ ਨੇ, ਸਕੂਲ ਵੀ ਨੇ, ਤੇ ਇਹ ਅੱਠ ਦਸ ਪਿੰਡਾਂ ਨੂੰ ਹਲ ਇਹ ਦਿੜਬੇ ਹਲਕੇ ਦੇ ਨਾਲ ਸੰਗਰੂਰ ਜ਼ਿਲ੍ਹੇ ਨਾਲ ਸੜਕ ਜੋੜਦੀ ਹੈ। ਇਹ ਸੜਕ ਬਹੁਤ ਯਾਨੀ ਕਿ ਬਹੁਤ ਜ਼ਿਆਦਾ ਚੱਲਦੀ ਹੈ। ਇਹ ਸੜਕ ਨੂੰ ਅਸੀਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਬਣਾਇਆ ਜਾਵੇ ਤੇ ਦਸ ਪੰਦਰਾਂ ਪਿੰਡਾਂ ਦੇ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਨੇ ਤੇ ਬੱਚੇ ਸਕੂਲਾਂ ਤੇ ਜੋ ਰੋਜ਼ ਨੌਕਰੀ ਕਰਨ ਵਾਲੇ ਲੋਕ ਨੇ, ਤੇ ਉਹਨਾਂ ਨੂੰ ਥੋੜ੍ਹਾ ਬਹੁਤਾ ਉਹਦਾ ਕਹਿਣਾ ਲੰਘਣ ਵਾਸਤੇ ਰਸਤਾ ਜੇ ਨਹੀਂ ਹਜੇ ਕੋਈ ਬਣਾਉਣ ਦਾ, ਤਾਂ ਲੰਘਣ ਯੋਗ ਰਸਤਾ ਜ਼ਰੂਰ ਬਣਾਇਆ ਜਾਵੇ। ਇਸ ਟਾਈਮ ਇਹ ਅੱਧਾ ਘੰਟਾ ਕੀ ਇਹ ਜਾਣ ਯੋਗ ਸਾਡੇ ਕੋਲੇ ਨਾ ਤਾਂ ਕੋਈ ਅਠਾਰਾਂ ਫੁੱਟੀ ਬਣਾਉਣ ਆਇਆ, ਨਾ ਕੋਈ ਅਠਾਰਾਂ ਫੁੱਟੀ ਦਾ ਕੋਈ ਕਿਤੇ ਟੈਂਡਰ ਹੋਇਆ। ਦੇਖੋ, ਐ ਗੱਲਾਂ ਨਾਲ ਅਸੀਂ ਕਿੰਨਾ ਕੁ ਟਾਈਮ ਸਾਰਾਂਗੇ? ਅਸੀਂ ਇੱਕ ਸਾਲ ਤੋਂ ਸਰਕਾਰ ਦੀਆਂ ਗੱਲਾਂ ਸੁਣ ਸੁਣ ਕੇ ਅਸੀਂ ਇਹ ਸੀ ਕਿ ਚਲੋ ਹੁਣ ਬਣ ਗਈ, ਹੁਣ ਬਣ ਗਈ। ਅਸੀਂ ਸੰਘਰਸ਼ ਨੂੰ ਬਿਲਕੁਲ ਐਂਡ 'ਚ ਆਏ ਹਾਂ। ਇੱਕ ਸਾਲ ਡੇਢ ਸਾਲ ਤੋਂ ਵੇਟ ਕਰਕੇ ਕਿ ਚਲੋ ਸਰਕਾਰ ਨਵੀਂ ਸੀ, ਅਸੀਂ ਫੇਰ ਵੀ ਬਹੁਤ ਟਾਈਮ ਵੇਟ ਕਰੀ ਕਿ ਸਰਕਾਰ ਨਵੀਂ ਹੈ ਕਿ ਚਲੋ ਬਣ ਜੂ, ਪਰ ਇਹ ਤਾਂ ਜਮੀ ਜਦੋਂ ਅਸੀਂ ਗੱਲ ਕਰਦੇ ਆ ਫੰਡ ਨਹੀਂ। ਹੋਰ ਆ ਨਾਲ ਸਾਡੇ ਅਸੀਂ ਵਿਰੋਧ ਨਹੀਂ ਕਰਦੇ, ਸੰਗਰੂਰ ਜ਼ਿਲ੍ਹੇ 'ਚ ਸੜਕਾਂ ਬਣਾਉਣ ਵਾਸਤੇ ਸਰਕਾਰ ਲਵੇ ਪੈਸੇ ਨੇ ਤੇ ਪਟਿਆਲੇ ਜ਼ਿਲ੍ਹੇ 'ਚ ਕੋਈ ਪੈਸਾ ਨਹੀਂ। ਪਟਿਆਲੇ ਜ਼ਿਲ੍ਹੇ ਨੂੰ ਸਾਡੇ ਇੰਨਾ ਮਤਰੇਈ ਮਾਂ ਵਾਲਾ ਸਾਡੇ ਨਾਲ ਸਲੂਕ ਕਰਿਆ ਜਾ ਰਿਹਾ। ਸਾਨੂੰ ਤਾਂ ਇਹ ਅਸੀਂ ਬੇਨਤੀ ਕਰਦੇ ਕਿ ਸਾਨੂੰ ਸੰਗਰੂਰ ਜ਼ਿਲ੍ਹੇ 'ਚ ਸ਼ਾਮਲ ਕਰ ਦਿੱਤਾ ਜਾਵੇ। ਜੇ ਨਹੀਂ ਸੀ ਐਮ ਸਾਡੀ ਸੜਕ ਬਣਾ ਸਕਦੇ ਤਾਂ ਸਾਨੂੰ ਸੰਗਰੂਰ ਜ਼ਿਲ੍ਹੇ 'ਚ ਸ਼ਾਮਲ ਕਰਾ ਦਿਓ, ਸਾਡੀ ਸੜਕ ਤਾਂ ਬਣ ਜੂ। ਅਸੀਂ ਤਾਂ ਸਰ ਪਟਿਆਲੇ ਜ਼ਿਲ੍ਹੇ ਤੋਂ ਹੀ ਬਹੁਤ ਦੁਖੀ ਹਾਂ। ਸਭ ਤੋਂ ਲਾਸਟ ਹਲਕਾ, ਸਭ ਤੋਂ ਹਲ ਮਾੜਾ ਹਲਕੇ ਸ਼ੁਤਰਾਣੇ ਦਾ ਸਭ ਤੋਂ ਮਾੜਾ ਹਾਲ ਹੈ ਜੀ। ਧੰਨਵਾਦ।
ਆਪਣੇ ਵਿੱਚ ਕੁਲਦੀਪ ਵੀਰ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ।
ਜੋ ਕਿ ਬਲਾਕ ਸੰਮਤੀ ਦੇ ਚੇਅਰਮੈਨ ਨੇ ਮੌਜੂਦਾ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ। ਇਹ ਨਾ ਸੜਕ ਸਾਡੀ ਅਠਾਰਾਂ ਫੁੱਟੀ ਪਾਸ ਹੋਈ ਹੋਈ ਹੈ। ਸਾਡੇ ਬਜਿੰ- ਬਜਿੰਦਰ ਸਿੰਗਲਾ ਜੀ ਬਰਾਸ ਪਹੁੰਚੇ ਸੀਗੇ।
ਆ ਯਾਰ,
ਉਹ ਇੱਥੇ ਜਿੰਨੇ ਵੀ ਬਰਾਸ ਨੂੰ ਸੜਕਾਂ ਪੈਂਦੀਆਂ ਨੇ, ਅਠਾਰਾਂ ਫੁੱਟੀ ਬਣਾਈਆਂ ਤੇ ਉਹਨਾਂ ਨੇ, ਤੇ ਗਊਸ਼ਾਲਾ ਵਾਸਤੇ ਆਏ, ਜਗਰਾਤੇ ਦੇ ਵਿੱਚ ਆਏ, ਤੇ ਉਹਨਾਂ ਨੇ ਇੱਕ ਮੰਗ ਰੱਖੀ ਵੀ ਜਿੱਥੇ ਵੀ ਗਏ ਉਹ ਅਠਾਰਾਂ ਫੁੱਟੀ ਸੜਕਾਂ ਦੇ ਕੇ ਆਏ ਨੇ। ਬਰਾਸ ਵਾਲੀ ਕੰਪਲੀਟ ਹੋ ਗਈ, ਦਫ਼ਤਰੀ ਵਾਲੀ ਕੰਪਲੀਟ ਹੋ ਗਈ, ਬਰਾਸ ਤੋਂ ਬਾਹਮਣ ਮਾਜਰਾ ਘੱਗਾ ਇਹ ਅਠਾਰਾਂ ਫੁੱਟੀ ਹੋਣੀ ਹੈ।
ਜ਼ਰੂਰਤ ਹਾਲਾਂਕਿ ਇਹਦੀ ਸੀ।
ਤੇ ਇੱਥੇ ਨਾ ਹੁਣ ਪਿੱਛੋਂ ਸਾਡਾ ਸੈਂਟਰ ਨੇ ਪੈਸਾ ਰੋਕ ਰੱਖਿਆ, ਪੰਜਾਬ ਸਰਕਾਰ ਦਾ ਆਰ ਡੀ ਐਫ ਦਾ ਪੈਸਾ। ਜੇ ਉਹ ਪੈਸਾ ਆਊਗਾ ਤਾਂ ਜਲਦੀ ਸੜਕਾਂ ਵੀ ਹੋਣਗੀਆਂ, ਤੇ ਨਾਲ ਨਾਲ ਅ, ਸੈਂਟਰ ਸਰਕਾਰ ਵੀ ਜ਼ਿੰਮੇਵਾਰ ਹੈ ਇਹ ਚੀਜ਼ਾਂ ਦੀ, ਸੜਕਾਂ ਦੀ। ਤੇ ਹਲਕਾ ਸਤਰਾਣੇ ਦੇ ਵਿੱਚ ਇਹ ਇਹਦਾ ਜ਼ਿਆਦਾ ਬੁਰਾ ਹਾਲ ਹੈ ਸਾਡੀ ਸੜਕ ਦਾ, ਬਾਕੀ ਸਾਰੀ ਟੁੱਟੀਆਂ ਪਈਆਂ ਨੇ, ਤੇ ਸੈਂਟਰ ਸਰਕਾਰ ਨੇ ਪੈਸਾ ਰੋਕਣ ਕਰਕੇ ਇਹ ਮੁਸ਼ਕਲਾਂ ਦਾ ਸਾਹਮਣਾ ਹੋ ਹੋ ਰਿਹਾ।
ਇਹ ਰੋਡ ਦੇ ਇਹੋ ਜਿਹੇ ਬੱਤਰ ਹਾਲਾਤ ਹੋਣ ਕਰਕੇ ਕੋਈ ਹਾਦਸੇ ਵੀ ਇਹੋ ਜਿਹੇ ਵਾਪਰੇ ਨੇ?
ਬਹੁਤ ਬਹੁਤ ਵਾ- ਵਾਪਰਦੇ ਨੇ। ਮੋਟਰਸਾਈਕਲਾਂ ਦਾ ਰਸਤਾ ਹੈ ਹੀ ਨਹੀਂ ਇਹ, ਜੇ ਮੋਟਰਸਾਈਕਲ ਦੇ ਕੋਈ ਵਗ ਜੂਗਾ, ਸਾਈਕਲ ਦੇ ਵਗ ਜੂਗਾ, ਠੀਕ ਹੈ। ਗੱਡੀਆਂ ਦੇ ਨਾ ਇਹਤੇ ਕੋਈ ਬੱਸ ਜਾਂਦੀ ਹੈ। ਸਾਡੇ ਬ- ਬਹੁਤ ਸਵਾਰੀਆਂ ਨੂੰ ਦਿੱਕਤ ਆ ਰਹੀ ਹੈ ਆਉਣ ਜਾਣ 'ਚ। ਗਰੀਬ ਪਰਿਵਾਰ ਦੇ ਬੱਚੇ ਪੜ੍ਹਨ ਆਉਂਦੇ ਨੇ, ਉਹਨੂੰ ਨਾ ਤਾਂ ਕੋਈ ਸਕੂਟਰ ਮੋਟਰਸਾਈਕਲ ਚੜ੍ਹਦਾ, ਠੀਕ ਹੈ। ਇੱਥੇ ਤੁਰ ਕੇ ਜਾਂਦੇ ਨੇ। ਕਦੇ ਕਦੇ ਅਸੀਂ ਸ- ਸਵੇਰੇ ਸ਼ਾਮ ਆਉਂਦੇ ਹਾਂ, ਸਾਡੇ ਨਾਲ ਚੜ੍ਹ ਕੇ ਜਾਂਦੇ ਨੇ ਬੱਚੇ ਉਹ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਹੋਰ ਵੀ ਜਿੱਥੋਂ ਵੀ ਫੰਡ ਘੱਟੋ ਘੱਟ ਕੱਢ ਕੇ ਇਹਨੂੰ ਜਲਦੀ ਤੋਂ ਜਲਦੀ ਇਹਦਾ ਹੱਲ ਕਰ ਦੇਣ। ਬਾਕੀ ਇਹ ਸੜਕ ਨਾ ਆਪਣਾ ਬਜਿੰਦਰ ਸਿੰਗਲਾ ਨੇ ਰਿਪੇਅਰ ਕਰਾਤੀ ਸੀ ਇੱਕੀ ਦੇ ਵਿੱਚ। ਇੱਥੇ ਸੜਕਾਂ ਬਣੀਆਂ, ਟਿਪ ਟਿੱਪਰ ਚੱਲੇ, ਟਿੱਪਰਾਂ ਨੇ ਤੋੜਤੀ। ਉਸ ਤੋਂ ਬਾਅਦ ਸਾਡੇ ਪਿੰਡ ਦਿਆਂ ਨੇ, ਮੋਹਤਬਰ ਬੰਦਿਆਂ ਨੇ ਟਿੱਪਰ ਰੋਕ ਕੇ ਉਹ ਵਾਅਦਾ ਕਰ ਗਏ ਸੀ ਵੀ ਅਸੀਂ ਸੜਕ ਬਣਾਵਾਂਗੇ, ਤੇ ਜੇ ਜ਼ਿਆਦਾ ਨਹੀਂ ਤਾਂ ਉਹਨਾਂ ਤੋਂ ਇਹ ਸੜਕ ਦਾ ਆਰਜੀ ਕੰਮ ਪੰਜਾਬ ਸਰਕਾਰ ਕਰਾ ਸਕਦੀ ਹੈ। ਵੀ ਟਿੱਪਰਾਂ ਜਿਹੜੇ ਖੱਡ ਨਾਲ ਸੜਕ ਚੱਲ ਰਹੀ ਹੈ ਜੀ, ਟਿੱਪਰ, ਹਾਂ, ਬਹੁਤ ਸੜਕ ਇਹਦੇ। ਹੈ ਜੀ।
ਸੜਕ ਦਾ ਨੁਕਸਾਨ ਜ਼ਿਆਦਾ ਹੋਇਆ ਉਹਨਾਂ ਕਰਕੇ?
ਉਹਨਾਂ ਹਾਂ ਉਹਨਾਂ ਨੇ ਤੋੜੀ ਜ਼ਿਆਦਾ, ਬਹੁਤ ਜ਼ਿਆਦਾ ਟੋਏ ਪਏ ਪਏ ਨੇ, ਉਹਨਾਂ ਜ਼ਿਆਦਾ ਸੜਕ ਤੋੜੀ ਹੈ।